ਅਮਨ ਆਪਣੇ ਮਾਤਾ-ਪਿਤਾ ਨਾਲ ਆਪਣੇ ਛੋਟੇ ਜਿਹੇ ਘਰ ਵਿੱਚ ਬਹੁਤ ਖੁਸ਼ ਸੀ। ਉਸ ਦੇ ਪਿਤਾ ਨਿਰਮਲ ਸਿੰਘ ਹਮੇਸ਼ਾ ਬਿਮਾਰ ਰਹਿੰਦੇ ਸਨ। ਇਸ ਕਰਕੇ ਅਮਨ ਦੀ ਨੌਕਰੀ ਲੱਗਦੇ ਹੀ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ। ਉਸ ਦੀ ਮਾਂ ਘਰ ਦਾ ਕੰਮਕਾਜ ਕਰਕੇ ਪਤੀ ਦੀ ਸੇਵਾ ਵਿੱਚ ਲੱਗੀ ਰਹਿੰਦੀ ਸੀ। ਅਮਨ ਕਲੈਕਟਰ ਦਫ਼ਤਰ ਵਿੱਚ ਕਲਰਕ ਸੀ ਅਤੇ ਛੋਟੀ ਜਿਹੀ ਤਨਖਾਹ ਵਿੱਚ ਹੀ ਉਹਨਾਂ ਦਾ ਗੁਜ਼ਾਰਾ ਆਰਾਮ ਨਾਲ ਹੋ ਜਾਂਦਾ ਸੀ। ਉਹਨਾਂ ਨੇ ਕਦੇ ਵੀ ਆਪਣੀਆਂ ਲੋੜਾਂ ਨੂੰ ਵਧਾਇਆ ਨਹੀਂ ਸੀ। ਜਿੰਨਾ ਸੀ ਓਨੇ ਵਿੱਚ ਹੀ ਉਹ ਸਾਰੇ ਖੁਸ਼ ਸਨ। ਨਿਰਮਲ ਸਿੰਘ ਜੀ ਨੇ ਆਪਣੇ ਪੁੱਤ ਨੂੰ ਬਹੁਤ ਚੰਗੇ ਸੰਸਕਾਰ ਦਿੱਤੇ ਸਨ। ਉਹ ਪੂਰੇ ਸੱਤਿਆਵਾਦੀ ਸਨ ਅਤੇ ਉਹੀ ਉਹਨਾਂ ਨੇ ਅਮਨ ਨੂੰ ਵੀ ਸਿਖਾਇਆ ਸੀ। ਬਚਪਨ ਤੋਂ ਹੀ ਇਮਾਨਦਾਰੀ ਦਾ ਪਾਠ ਸਿੱਖਣ ਵਾਲਾ ਅਮਨ ਬਿਲਕੁਲ ਆਪਣੇ ਪਿਤਾ ਵਰਗਾ ਹੀ ਸੀ ਅਤੇ ਉਹਨਾਂ ਦੀ ਹਰ ਗੱਲ ਨੂੰ ਮੰਨਦਾ ਸੀ। ਇੱਕ ਦਿਨ ਨਿਰਮਲ ਸਿੰਘ ਨੇ ਆਪਣੀ ਪਤਨੀ ਬਲਜੀਤ ਕੌਰ ਨੂੰ ਕਿਹਾ ਕਿ ਬਲਜੀਤ ਕੁਰੇ, ਸਾਨੂੰ ਅਮਨ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਤਾਂ ਬਲਜੀਤ ਕੌਰ ਨੇ ਕਿਹਾ, ਹਾਂ, ਤੁਸੀਂ ਠੀਕ ਕਹਿ ਰਹੇ ਹੋ ਬਲਜੀਤ, ਮੇਰੀ ਚਿੰਤਾ ਇਹ ਹੈ ਕਿ ਕੁੜੀ ਕਿਹੋ ਜਿਹੀ ਮਿਲੇਗੀ, ਕੀ ਉਹ ਸਾਡੇ ਪਰਿਵਾਰ ਵਿੱਚ ਮੇਲ ਜੋਲ ਬਿਠਾ ਪਾਵੇਗੀ ਜਾਂ ਨਹੀਂ। ਜੀ, ਤੁਸੀਂ ਇੰਨੀ ਚਿੰਤਾ ਕਿਉਂ ਕਰਦੇ ਹੋ, ਸਭ ਠੀਕ ਹੋ ਜਾਵੇਗਾ। ਬਲਜੀਤ, ਸਾਨੂੰ ਆਪਣੇ ਘਰ ਗਰੀਬ ਦੀ ਕੁੜੀ ਲਿਆਉਣੀ ਚਾਹੀਦੀ ਹੈ ਜੋ ਸਾਡੇ ਪਰਿਵਾਰ ਵਿੱਚ ਆ ਕੇ ਕੋਈ ਘਾਟ ਨਾ ਮਹਿਸੂਸ ਕਰੇ ਅਤੇ ਖੁਸ਼ ਰਹੇ। ਜੇਕਰ ਅਸੀਂ ਆਪਣੇ ਨਾਲੋਂ ਵੱਡੇ ਘਰ ਦੀ ਕੁੜੀ ਵਿਆਹ ਕੇ ਲਿਆਏ ਤਾਂ ਉਹ ਸਾਡੇ ਘਰ ਵਿੱਚ ਕਦੇ ਖੁਸ਼ ਨਹੀਂ ਰਹਿ ਸਕੇਗੀ। ਹੋ ਸਕਦਾ ਹੈ ਅਸੀਂ ਉਸ ਦੀਆਂ ਲੋੜਾਂ ਪੂਰੀਆਂ ਨਾ ਕਰ ਸਕੀਏ। ਇਸੇ ਲਈ ਗਰੀਬ ਘਰ ਦੀ ਸੁਸ਼ੀਲ ਕੁੜੀ ਲੱਭ ਕੇ ਲਿਆਉਣੀ ਹੋਵੇਗੀ। ਹਾਂ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਕਿਸੇ ਵੱਡੇ ਘਰ ਦੀ ਕੁੜੀ ਲਿਆ ਕੇ ਉਸ ਨੂੰ ਦੁਖੀ ਕਰਨ ਨਾਲ ਕਿਸੇ ਦੀ ਭਲਾਈ ਨਹੀਂ ਹੋਵੇਗੀ, ਨਾ ਉਸ ਦੀ ਨਾ ਸਾਡੀ। ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੇ ਲਵਪ੍ਰੀਤ ਨਾਂ ਦੀ ਇੱਕ ਗਰੀਬ ਘਰ ਦੀ ਕੁੜੀ ਨਾਲ ਅਮਨ ਦਾ ਰਿਸ਼ਤਾ ਪੱਕਾ ਕਰ ਦਿੱਤਾ। 8ਵੀਂ ਪਾਸ ਲਵਪ੍ਰੀਤ ਤਾਂ ਬਿਲਕੁਲ ਗਰੀਬ ਘਰ ਵਿੱਚ ਪਲੀ ਸੀ, ਪਰ ਉਸਨੇ ਆਪਣੇ ਮਨ ਵਿੱਚ ਬਹੁਤ ਸਾਰੀਆਂ ਖੁਆਇਸ਼ਾਂ ਇਕੱਠੀਆਂ ਕਰ ਰੱਖੀਆਂ ਸਨ ਕਿ ਵਿਆਹ ਤੋਂ ਬਾਅਦ ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਾਂਗੀ। ਇਹੋ ਜਿਹੇ ਵਿਚਾਰ ਹਮੇਸ਼ਾ ਉਸਦੇ ਮਨ ਨੂੰ ਖਿੱਚਦੇ ਰਹਿੰਦੇ ਸਨ। ਵਿਆਹ ਪੱਕਾ ਹੋ ਗਿਆ। ਜਦੋਂ ਉਸਨੇ ਸੁਣਿਆ ਕਿ ਲੜਕੇ ਕੋਲ ਸਕੂਟਰ ਹੈ ਤਾਂ ਲਵਪ੍ਰੀਤ ਨੇ ਸਕੂਟਰ ਦੇ ਪਿੱਛੇ ਬੈਠ ਕੇ ਅਮਨ ਦੀ ਕਮਰ ਵਿੱਚ ਹੱਥ ਪਾ ਕੇ ਘੁੰਮਣ ਦੇ ਸੁਪਨੇ ਵੀ ਵੇਖਣੇ ਸ਼ੁਰੂ ਕਰ ਦਿੱਤੇ। ਲਿਪਸਟਿਕ, ਨਵੇਂ-ਨਵੇਂ ਕੱਪੜੇ, ਕੰਗਣ, ਵਾਲੀਆਂ, ਇਹ ਸਾਰੀਆਂ ਚੀਜ਼ਾਂ ਦਾ ਸ਼ੌਂਕ ਰੱਖਣ ਵਾਲੀ ਲਵਪ੍ਰੀਤ ਨੂੰ ਲੱਗਦਾ ਸੀ ਕਿ ਹੁਣ ਉਸਦੇ ਸਾਰੇ ਸੁਪਨੇ ਪੂਰੇ ਹੋ ਜਾਣਗੇ। ਲੜਕਾ ਸਰਕਾਰੀ ਦਫ਼ਤਰ ਵਿੱਚ ਨੌਕਰੀ ਕਰਦਾ ਹੈ। ਇਹ ਸੁਣ ਕੇ ਤਾਂ ਉਹ ਮੰਨੋ ਹਰ ਰਾਤ ਸੁਪਨਿਆਂ ਵਿੱਚ ਖੰਭ ਲਗਾ ਕੇ ਸੋਹਣੀ ਦੁਨੀਆ ਵਿੱਚ ਉੱਡਦੀ ਫਿਰਦੀ ਸੀ। ਕੁੜੀ ਪਸੰਦ ਕਰਦੇ ਸਮੇਂ ਕੋਈ ਵੀ ਕਿਸੇ ਦੇ ਮਨ ਦੇ ਅੰਦਰ ਤਾਂ ਝਾਕ ਨਹੀਂ ਸਕਦਾ ਸੀ। ਸਭ ਕੁਝ ਵੇਖਣ ਪਰਖਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਕੁਝ ਨਾ ਕੁਝ ਛੁੱਟ ਹੀ ਜਾਂਦਾ ਹੈ। ਅਮਨ ਨਾਲ ਵੀ ਕੁਝ ਅਜਿਹਾ ਹੀ ਹੋਇਆ। ਆਪਣੀਆਂ ਢੇਰ ਸਾਰੀਆਂ ਆਸਾਂ ਨਾਲ ਲਵਪ੍ਰੀਤ ਵਿਆਹ ਕੇ ਅਮਨ ਦੇ ਘਰ ਆ ਗਈ ਕਿ ਆਪਣੇ ਪਿਓ ਦੇ ਘਰ ਦੀਆਂ ਸਾਰੀਆਂ ਕਮੀਆਂ ਇੱਥੇ ਪੂਰੀਆਂ ਕਰਾਂਗੀ।
ਇਹੀ ਆਸ ਨਾਲ ਉਸਨੇ ਦਹਿਲੀਜ਼ 'ਤੇ ਪਹਿਲਾ ਕਦਮ ਰੱਖਿਆ। ਸੁਭਾਅ ਤੋਂ ਹੀ ਉਹ ਚੰਗੀ ਸੀ, ਪਰ ਸਮਝਦਾਰੀ ਵਿੱਚ ਥੋੜ੍ਹੀ ਕੱਚੀ ਸੀ। ਇੱਕ ਦਿਨ ਅਮਨ ਉਸ ਨੂੰ ਫਿਲਮ ਵਿਖਾਉਣ ਲੈ ਗਿਆ ਅਤੇ ਬਾਹਰ ਖਾਣਾ ਖਾ ਕੇ ਫਿਰ ਉਹ ਘਰ ਵਾਪਸ ਆ ਰਹੇ ਸਨ। ਲਵਪ੍ਰੀਤ ਬਹੁਤ ਖੁਸ਼ ਸੀ। ਅੱਜ ਉਸ ਦਾ ਵੇਖਿਆ ਹੋਇਆ ਸੁਪਨਾ ਸਾਕਾਰ ਜੋ ਹੋ ਰਿਹਾ ਸੀ। ਉਸਨੇ ਅਮਨ ਦੀ ਕਮਰ ਵਿੱਚ ਆਪਣੇ ਦੋਵੇਂ ਹੱਥ ਲਪੇਟ ਲਏ ਅਤੇ ਸੋਚ ਰਹੀ ਸੀ ਕਿ ਕਿੰਨਾ ਮਜ਼ਾ ਆ ਰਿਹਾ ਹੈ। ਉਸਨੇ ਅਮਨ ਨੂੰ ਕਿਹਾ, ਸੁਣੋ ਅਮਨ, ਅਸੀਂ ਦੋਵੇਂ ਹਮੇਸ਼ਾ ਇੱਦਾਂ ਹੀ ਫਿਲਮ ਵੇਖਣ ਅਤੇ ਬਾਹਰ ਖਾਣਾ ਖਾਣ ਜਾਣਾ ਹੈ, ਪਰ ਮੇਰੇ ਕੋਲ ਚੰਗੇ ਕੱਪੜੇ ਨਹੀਂ ਹਨ। ਅਸੀਂ ਕੱਲ੍ਹ ਬਾਜ਼ਾਰ ਚੱਲੀਏ, ਥੋੜ੍ਹੇ ਕੱਪੜੇ, ਲਿਪਸਟਿਕ ਸਭ ਕੁਝ ਮੈਨੂੰ ਦਵਾ ਦੇਣਾ। ਅਮਨ ਉਸ ਦੀ ਇਸ ਗੱਲ ਦਾ ਕੋਈ ਜਵਾਬ ਨਾ ਦੇ ਸਕਿਆ। ਉਹ ਸੋਚਣ ਲੱਗਾ, ਹਾਏ ਰੱਬਾ, ਲਵਪ੍ਰੀਤ ਇਹ ਕੀ ਕਹਿ ਰਹੀ ਹੈ? ਤਾਂ ਉਦੋਂ ਤੱਕ ਲਵਪ੍ਰੀਤ ਨੇ ਫਿਰ ਕਿਹਾ, ਅਮਨ, ਤੁਸੀਂ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੇ ਹੋ? ਅਮਨ ਨੇ ਹੜਬੜਾ ਕੇ ਕਿਹਾ, ਹਾਂ ਹਾਂ, ਚੱਲਾਂਗੇ ਨਾ, ਜ਼ਰੂਰ ਚੱਲਾਂਗੇ। ਉਸਨੇ ਇਹ ਤਾਂ ਕਹਿ ਦਿੱਤਾ, ਪਰ ਉਹ ਤਣਾਅ ਵਿੱਚ ਆ ਗਿਆ। ਹੁਣ ਹਰ 15 ਦਿਨਾਂ ਵਿੱਚ ਲਵਪ੍ਰੀਤ ਫਿਲਮ ਵੇਖਣ ਜਾਣ ਦੀ ਜ਼ਿੱਦ ਕਰਨ ਲੱਗੀ। ਸ਼ੁਰੂ ਵਿੱਚ ਇੱਕ ਅੱਧ ਵਾਰ ਮਜਬੂਰੀ ਵਿੱਚ ਹੀ ਸਹੀ, ਪਰ ਅਮਨ ਉਸ ਨੂੰ ਲੈ ਗਿਆ। ਪਰ ਹੁਣ ਤਾਂ ਪਾਣੀ ਸਿਰ ਤੋਂ ਲੰਘਣ ਲੱਗ ਪਿਆ ਸੀ। ਵਾਰ-ਵਾਰ ਉਸ ਦੀ ਜਿੱਦ ਦੇ ਕਾਰਨ ਇੱਕ ਦਿਨ ਅਮਨ ਨੂੰ ਕਹਿਣਾ ਹੀ ਪਿਆ, ਲਵਪ੍ਰੀਤ ਦੇਖ, ਆਪਣੀ ਇੰਨੀ ਕਮਾਈ ਨਹੀਂ ਹੈ ਕਿ ਅਸੀਂ ਹਰ 15 ਦਿਨ ਬਾਅਦ ਫਿਲਮ ਦੇਖਣ ਜਾਂ ਬਾਹਰ ਖਾਣਾ ਖਾਣ ਲਈ ਜਾ ਸਕੀਏ। ਸਾਲ ਵਿੱਚ 2-3 ਵਾਰ ਠੀਕ ਹੈ। ਇਹ ਸੁਣਦੇ ਹੀ ਲਵਪ੍ਰੀਤ ਦਾ ਪਾਰਾ ਚੜ੍ਹ ਗਿਆ। ਇਹ ਕੀ ਕਹਿ ਰਹੇ ਹੋ ਤੁਸੀਂ? ਇਹ ਤਾਂ ਤੁਹਾਨੂੰ ਵਿਆਹ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਕਿਸੇ ਨੂੰ ਆਪਣੇ ਪਰਿਵਾਰ ਵਿੱਚ ਲਿਆ ਰਹੇ ਹੋ ਤਾਂ ਉਸ ਦੀ ਜ਼ਿੰਮੇਵਾਰੀ ਉਠਾਉਣ ਦੀ ਔਕਾਤ ਵੀ ਰੱਖਣੀ ਚਾਹੀਦੀ ਹੈ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਵਿਆਹ ਹੀ ਨਾ ਕਰਦੀ। ਇਹ ਕੀ ਕਹਿ ਰਹੀ ਹੈ ਲਵਪ੍ਰੀਤ? ਤੈਨੂੰ ਇੱਥੇ ਸਭ ਕਿੰਨੇ ਪਿਆਰ ਨਾਲ ਰੱਖਦੇ ਹਨ। ਕੀ ਇਹ ਤੇਰੇ ਲਈ ਕਾਫੀ ਨਹੀਂ? ਸਿਰਫ ਪਿਆਰ ਨਾਲ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਅਮਨ, ਉਸ ਲਈ ਆਪਣੀ ਕਮਾਈ ਵਧਾਉਣੀ ਪੈਂਦੀ ਹੈ। ਤੁਸੀਂ ਇੰਨੀ ਮਿਹਨਤ ਕਰਦੇ ਹੋ, ਪੈਸਾ ਕਿੰਨਾ ਕੁ ਕਮਾ ਪਾਉਂਦੇ ਹੋ? ਸਿਰਫ ਇੰਨਾ ਕਿ ਦੋ ਵੇਲੇ ਦੀ ਰੋਟੀ ਤੇ ਕੱਪੜਾ ਮਿਲ ਸਕੇ। ਚੰਗੇ ਤਰੀਕੇ ਨਾਲ ਗੁਜ਼ਾਰਾ ਕਰਨ ਲਈ ਨੌਕਰੀ ਦੇ ਨਾਲ-ਨਾਲ ਚਲਾਕੀ ਵੀ ਕਰਨੀ ਪੈਂਦੀ ਹੈ। ਮੈਂ ਜਾਣਦੀ ਹਾਂ ਤੁਸੀਂ ਚਾਹੋ ਤਾਂ ਲੋਕਾਂ ਦਾ ਕੰਮ ਅਟਕਾ ਕੇ ਪੈਸਾ ਬਣਾ ਸਕਦੇ ਹੋ। ਤੁਸੀਂ ਕਿਉਂ ਨਹੀਂ ਕਰਦੇ? ਸਭ ਕਰਦੇ ਹਨ। ਇਹ ਕੀ ਕਹਿ ਰਹੀ ਹੈ ਲਵਪ੍ਰੀਤ ਤੂੰ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਮੈਨੂੰ ਗਲਤ ਰਸਤੇ 'ਤੇ ਜਾਣ ਲਈ ਕਹਿ ਰਹੀ ਹੈ। ਇਸ ਵਿੱਚ ਕੁਝ ਗਲਤ ਨਹੀਂ ਹੈ ਅਮਨ, ਜ਼ਿਆਦਾਤਰ ਲੋਕ ਇੱਦਾਂ ਹੀ ਪੈਸਾ ਕਮਾ ਕੇ ਅੱਗੇ ਆਉਂਦੇ ਹਨ। ਅਮਨ ਨੇ ਕਿਹਾ, ਆਉਂਦੇ ਹੋਣਗੇ, ਉਹਨਾਂ ਦਾ ਜ਼ਮੀਰ ਉਹਨਾਂ ਨੂੰ ਅਜਿਹਾ ਗਲਤ ਕੰਮ ਕਰਨ ਲਈ ਹਾਂ ਕਹਿੰਦਾ ਹੈ ਤਾਂ ਕਰਦੇ ਹਨ, ਪਰ ਮੇਰਾ ਜ਼ਮੀਰ ਇਸ ਲਈ ਕਦੇ ਤਿਆਰ ਨਹੀਂ ਹੋਵੇਗਾ, ਚਾਹੇ ਕਿੰਨੀ ਵੀ ਤੰਗੀ ਨਾਲ ਗੁਜ਼ਾਰਾ ਕਿਉਂ ਨਾ ਕਰਨਾ ਪਵੇ। ਇਸ ਤੋਂ ਬਾਅਦ ਲਵਪ੍ਰੀਤ ਅਤੇ ਅਮਨ ਦੇ ਵਿਚਕਾਰ ਲਗਭਗ ਹਰ ਰੋਜ਼ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਝਗੜੇ ਹੋਣ ਲੱਗ ਪਏ। ਹੁਣ ਤਾਂ ਨਿਰਮਲ ਸਿੰਘ ਅਤੇ ਬਲਜੀਤ ਕੌਰ ਵੀ ਸਭ ਕੁਝ ਜਾਣ ਚੁੱਕੇ ਸਨ। ਨਿਰਮਲ ਸਿੰਘ ਨੇ ਬਲਜੀਤ ਕੌਰ ਨੂੰ ਕਿਹਾ, ਬਲਜੀਤ ਕੁਰੇ, ਮੈਨੂੰ ਲੱਗਦਾ ਹੈ ਇੱਕ ਵਾਰ ਮੈਨੂੰ ਲਵਪ੍ਰੀਤ ਨੂੰ ਸਮਝਾਉਣਾ ਚਾਹੀਦਾ ਹੈ, ਸ਼ਾਇਦ ਮੇਰੀ ਗੱਲ ਮੰਨ ਜਾਵੇ। ਹਾਂ, ਤੁਸੀਂ ਠੀਕ ਕਹਿ ਰਹੇ ਹੋ, ਕੋਸ਼ਿਸ਼ ਕਰਕੇ ਦੇਖਣ ਵਿੱਚ ਕੀ ਹਰਜ਼ ਹੈ, ਹੋ ਸਕਦਾ ਹੈ ਗੱਲ ਬਣ ਜਾਵੇ। ਮੈਨੂੰ ਤਾਂ ਵਿਚਾਰੇ ਅਮਨ ਉੱਤੇ ਤਰਸ ਆ ਰਿਹਾ ਹੈ, ਕਿੰਨਾ ਪਰੇਸ਼ਾਨ ਰਹਿੰਦਾ ਹੈ। ਮੈਨੂੰ ਤਾਂ ਡਰ ਲੱਗਦਾ ਹੈ ਕਿ ਕਿਤੇ ਬਚਪਨ ਦੀ ਸਿਖਾਈ ਸਾਡੀ ਸਿੱਖਿਆ ਭੁਲਾ ਕੇ ਉਹ ਗਲਤ ਰਸਤੇ 'ਤੇ ਨਾ ਚੱਲ ਪਵੇ।
ਘੱਟ ਤੋਂ ਘੱਟ ਅਸੀਂ ਹਰ ਰਾਤ ਰੱਜ ਕੇ ਰੋਟੀ ਖਾ ਕੇ ਸਕੂਨ ਨਾਲ ਤਾਂ ਸੌਂ ਜਾਂਦੇ ਹਾਂ। ਸਿਰ 'ਤੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਤਾਂ ਨਹੀਂ ਹੁੰਦੀ। ਇਸ ਤੋਂ ਵੱਡਾ ਸੁੱਖ ਹੋਰ ਕੀ ਹੋ ਸਕਦਾ ਹੈ? ਨਿਰਮਲ ਸਿੰਘ ਨੇ ਲਵਪ੍ਰੀਤ ਨੂੰ ਬੁਲਾ ਕੇ ਆਪਣੇ ਕੋਲ ਬਿਠਾਇਆ ਅਤੇ ਕਿਹਾ, ਲਵਪ੍ਰੀਤ ਧੀਏ, ਸਾਡੀ ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਫੈਲਾਉਣੇ ਚਾਹੀਦੇ ਹਨ। ਲਾਲਚ ਬੁਰੀ ਬਲਾ ਹੈ, ਇਹ ਤਾਂ ਸ਼ਾਇਦ ਤੁਸੀਂ ਪੜ੍ਹਿਆ ਵੀ ਹੋਵੇਗਾ। ਇਹ ਲਾਲਚ ਚੋਟੀ 'ਤੇ ਚਾੜ੍ਹ ਕੇ ਕਦੇ-ਕਦੇ ਇੰਨਾ ਜ਼ੋਰ ਨਾਲ ਧੱਕਾ ਦਿੰਦੀ ਹੈ ਕਿ ਇਨਸਾਨ ਸੰਭਲ ਵੀ ਨਹੀਂ ਪਾਉਂਦਾ ਅਤੇ ਦਲਦਲ ਵਿੱਚ ਜਾ ਡਿੱਗਦਾ ਹੈ। ਕੀ ਤੂੰ ਚਾਹੁੰਦੀ ਹੈ ਕਿ ਅਮਨ ਦੇ ਨਾਲ-ਨਾਲ ਸਾਡੇ ਨਾਲ ਵੀ ਕੁਝ ਅਜਿਹਾ ਹੀ ਹੋਵੇ? ਧੀਏ, ਮੈਂ ਬੜੇ ਯਤਨ ਕਰਕੇ ਬੜੇ ਪਿਆਰ ਨਾਲ ਆਪਣੇ ਬੱਚੇ ਨੂੰ ਥੋੜ੍ਹੇ ਵਿੱਚ ਖੁਸ਼ ਰਹਿਣਾ ਸਿਖਾਇਆ ਹੈ। ਤੂੰ ਵੀ ਤਾਂ ਅਜਿਹੇ ਹੀ ਗਰੀਬ ਪਰਿਵਾਰ ਤੋਂ ਆਈ ਹੈ। ਕੀ ਤੂੰ ਉੱਥੇ ਹਰ 15 ਦਿਨਾਂ ਵਿੱਚ ਫਿਲਮ ਦੇਖਣ ਜਾਂ ਬਾਹਰ ਖਾਣਾ ਖਾਣ ਜਾਂਦੀ ਸੀ? ਨਹੀਂ ਨਾ? ਫਿਰ ਇੱਥੇ ਆ ਕੇ ਤੁਸੀਂ ਇਹੋ ਜਿਹੀਆਂ ਇੱਛਾਵਾਂ ਨੂੰ ਆਪਣੇ ਉੱਤੇ ਕਿਉਂ ਹਾਵੀ ਹੋਣ ਦਿੱਤਾ ਪੁੱਤ? ਲਵਪ੍ਰੀਤ ਨੇ ਸ਼ਾਂਤ ਹੋ ਕੇ ਆਪਣੇ ਸਹੁਰੇ ਦੀਆਂ ਗੱਲਾਂ ਤਾਂ ਸੁਣ ਲਈਆਂ, ਪਰ ਉਹਨਾਂ 'ਤੇ ਅਮਲ ਕਰਨ ਦਾ ਇਰਾਦਾ ਉਸਦਾ ਬਿਲਕੁਲ ਨਹੀਂ ਸੀ। ਉਹ ਤਾਂ ਇਸ ਵੇਲੇ ਲਾਲਚ ਦੇ ਸਮੁੰਦਰ ਵਿੱਚ ਡੁਬਕੀਆਂ ਲਾ ਰਹੀ ਸੀ। ਸ਼ਾਮ ਨੂੰ ਉਸਨੇ ਅਮਨ ਨੂੰ ਕਿਹਾ, ਅੱਜ ਪਾਪਾ ਨੇ ਮੈਨੂੰ ਬਹੁਤ ਵੱਡਾ ਭਾਸ਼ਣ ਦਿੱਤਾ। ਮਨ ਤਾਂ ਕਰ ਰਿਹਾ ਸੀ ਕਿ ਕਹਿ ਦਿਆਂ, ਇਸ ਤਰ੍ਹਾਂ ਦੇ ਭਾਸ਼ਣਾਂ ਨਾਲ ਪੇਟ ਨਹੀਂ ਭਰਦਾ, ਪਰ ਆਪਣੇ ਮਨ 'ਤੇ ਪੱਥਰ ਰੱਖ ਕੇ ਮੈਂ ਕੁਝ ਵੀ ਨਹੀਂ ਕਿਹਾ। ਤਾਂ ਅੱਗੋਂ ਅਮਨ ਨੇ ਕਿਹਾ, ਬੜੀ ਮਿਹਰਬਾਨੀ ਕੀਤੀ ਲਵਪ੍ਰੀਤ ਤੂੰ, ਧੰਨਵਾਦ। ਤੂੰ ਨਹੀਂ ਸੁਧਰੇਂਗੀ ਨਾ? ਦੇਖ ਅਮਨ, ਬਦਲਣਾ ਤਾਂ ਤੁਹਾਨੂੰ ਵੀ ਪਵੇਗਾ, ਨਹੀਂ ਤਾਂ ਮੈਂ ਪੇਕੇ ਚਲੀ ਜਾਵਾਂਗੀ। ਆਖਿਰਕਾਰ ਇੱਕ ਦਿਨ ਤੰਗ ਆ ਕੇ ਅਮਨ ਨੇ 5000 ਰੁਪਏ ਲਿਆ ਕੇ ਲਵਪ੍ਰੀਤ ਦੇ ਹੱਥਾਂ ਵਿੱਚ ਰੱਖ ਦਿੱਤੇ ਅਤੇ ਕਿਹਾ, ਇਹ ਲਓ ਲਵਪ੍ਰੀਤ, ਇਸ ਨਾਲ ਤੁਹਾਡਾ ਇਸ ਮਹੀਨੇ ਦਾ ਫਿਲਮ ਦੇਖਣ, ਹੋਟਲ ਵਿੱਚ ਖਾਣਾ ਖਾਣ ਅਤੇ ਹੋਰ ਸ਼ੌਂਕਾਂ ਦਾ ਖਰਚਾ ਨਿਕਲ ਜਾਵੇਗਾ। ਪਰ ਮੈਂ ਇਸ ਦਾ ਹਿਸਾਬ ਕਦੇ ਨਹੀਂ ਬਣਾ ਪਾਵਾਂਗਾ। ਪਤਾ ਨਹੀਂ ਇਹ ਰੁਪਏ ਨਾਲ ਇੰਨੀਆਂ ਬਦਦੁਆਵਾਂ ਵੀ ਆਈਆਂ ਹੋਣਗੀਆਂ। ਸਾਡੇ ਵਰਗਾ ਹੀ ਕੋਈ ਇਹ ਰੁਪਏ ਮੇਰੇ ਹੱਥਾਂ ਵਿੱਚ ਰੱਖ ਕੇ ਗਿਆ ਹੈ। ਕਿਸੇ ਹੋਰ ਦੀ ਥਾਲੀ ਤੋਂ ਖੋਹ ਕੇ ਖਾਣਾ ਮੇਰੇ ਮਾਤਾ-ਪਿਤਾ ਨੇ ਮੈਨੂੰ ਕਦੇ ਨਹੀਂ ਸਿਖਾਇਆ। ਜਿਸ ਨੇ ਮੈਨੂੰ ਇਹ ਰੁਪਏ ਦਿੱਤੇ ਹਨ, ਉਹ ਆਪਣੀ ਖੇਤੀਬਾੜੀ ਦੀ ਜ਼ਮੀਨ ਦੇ ਰਜਿਸਟ੍ਰੇਸ਼ਨ ਨਕਲ ਲੈਣ ਆਇਆ ਸੀ। ਨੇੜਲੇ ਪਿੰਡ ਮੋਰਾਂਵਾਲੀ ਵਿੱਚ ਰਹਿੰਦਾ ਹੈ। ਮੇਜਰ ਸਿੰਘ ਉਸ ਦਾ ਨਾਮ ਹੈ। ਉਹ ਵਿਚਾਰਾ ਬਹੁਤ ਗਿੜਗਿੜਾ ਰਿਹਾ ਸੀ। ਕਹਿ ਰਿਹਾ ਸੀ, ਸਾਹਿਬ ਜੀ, ਪਤਨੀ ਬਹੁਤ ਬਿਮਾਰ ਹੈ, ਬੱਚੇ ਨਹੀਂ ਹਨ ਮੇਰੇ, ਬਸ ਉਸੇ ਦਾ ਆਸਰਾ ਹੈ। ਜੇ ਉਹ ਮਰ ਗਈ ਤਾਂ ਮੈਂ ਇਕੱਲਾ ਕੀ ਕਰਾਂਗਾ? ਮੈਂ ਗਰੀਬ ਇਨਸਾਨ ਹਾਂ ਸਾਹਿਬ, ਤੁਹਾਨੂੰ ਪੈਸੇ ਕਿੱਥੋਂ ਦਿਆਂਗਾ? ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵੀ ਵਹਿ ਰਹੇ ਸਨ, ਪਰ ਮੈਂ ਵੀ ਆਪਣਾ ਦਿਲ ਪੱਥਰ ਬਣਾ ਲਿਆ। ਮੈਂ ਉਸ ਨੂੰ ਕਹਿ ਦਿੱਤਾ, ਭਰਾ, ਜਲਦੀ ਕੰਮ ਕਰਵਾਉਣਾ ਹੈ ਤਾਂ ਪੈਸੇ ਤਾਂ ਦੇਣੇ ਪੈਣਗੇ ਨਾ। ਆਖਿਰ ਮੈਂ ਵੀ ਤਾਂ ਆਪਣੀ ਪਤਨੀ ਦੀ ਇੱਛਾ ਪੂਰੀ ਕਰਨੀ ਹੈ। ਲਵਪ੍ਰੀਤ ਘਬਰਾ ਗਈ। ਮੋਰਾਂਵਾਲੀ ਵਿੱਚ ਤਾਂ ਉਸਦੇ ਮਾਮਾ ਮੇਜਰ ਸਿੰਘ ਅਤੇ ਮਾਮੀ ਰਹਿੰਦੇ ਸਨ। ਤਾਂ ਉਦੋਂ ਹੀ ਲਵਪ੍ਰੀਤ ਦੇ ਮੋਬਾਈਲ ਦੀ ਘੰਟੀ ਵੱਜੀ। ਉਸਨੇ ਫੋਨ ਚੁੱਕਿਆ। ਉੱਧਰੋਂ ਆਵਾਜ਼ ਆਈ, ਲਵਪ੍ਰੀਤ, ਤੇਰੀ ਮਾਮੀ ਬਹੁਤ ਜ਼ਿਆਦਾ ਬਿਮਾਰ ਹੈ। ਅੱਜ ਮੈਂ ਕਲੈਕਟਰ ਦਫ਼ਤਰ ਗਿਆ ਸੀ। ਉੱਥੇ ਮੇਰਾ ਕੰਮ ਕਰਨ ਲਈ ਸਾਹਿਬ ਜੀ ਨੇ 5000 ਰੁਪਏ ਮੰਗ ਲਏ। ਮੇਰੇ ਕੋਲ ਹੁਣ ਤੇਰੀ ਮਾਮੀ ਦੀਆਂ ਦਵਾਈਆਂ ਲਈ ਰੁਪਏ ਨਹੀਂ ਬਚੇ। ਕੀ ਤੂੰ ਮੇਰੀ ਮਦਦ ਕਰ ਸਕਦੀ ਹੈ? ਤੇਰਾ ਵਿਆਹ ਤਾਂ ਸਰਕਾਰੀ ਦਫ਼ਤਰ ਵਿੱਚ ਕੰਮ ਕਰਨ ਵਾਲੇ ਮੁੰਡੇ ਨਾਲ ਹੋਇਆ ਹੈ। ਧੀਏ, ਤੇਰੀ ਮਾਮੀ ਮਰ ਜਾਵੇਗੀ। ਜਿਸ ਨੇ ਮੈਥੋਂ ਉਹ ਰੁਪਏ ਲਏ ਹਨ, ਉਸ ਨੂੰ ਮੇਰੀ ਅਜਿਹੀ ਬਦਦੁਆ ਲੱਗੇਗੀ ਕਿ ਉਹ ਕਦੇ ਵੀ ਸੁਖੀ ਨਹੀਂ ਰਹਿ ਸਕੇਗਾ। ਲਵਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸਮਝ ਗਈ ਕਿ ਅਮਨ ਜੋ ਰੁਪਏ ਲੈ ਕੇ ਆਇਆ ਹੈ, ਉਹ ਉਸ ਦੇ ਮਾਮਾ ਜੀ ਦੇ ਹਨ। ਉਸ ਦੇ ਮਾਮਾ ਜੀ ਉਸ ਦੇ ਵਿਆਹ ਵਿੱਚ ਨਹੀਂ ਆ ਸਕੇ ਸਨ, ਇਸ ਲਈ ਉਹਨਾਂ ਨੇ ਇੱਕ ਦੂਜੇ ਨੂੰ ਦੇਖਿਆ ਵੀ ਨਹੀਂ ਸੀ। ਲਵਪ੍ਰੀਤ ਨੇ ਕਿਹਾ, ਹਾਂ ਮਾਮਾ, ਮੇਰੇ ਕੋਲ ਰੁਪਏ ਹਨ, ਤੁਸੀਂ ਜਲਦੀ ਆ ਜਾਓ, ਮਾਮੀ ਨੂੰ ਬਚਾ ਲਵੋ ਮਾਮਾ ਜੀ। ਕੀ ਹੋਇਆ ਲਵਪ੍ਰੀਤ, ਕਿਸ ਦਾ ਫੋਨ ਸੀ? ਕੌਣ ਰੁਪਏ ਮੰਗ ਰਿਹਾ ਸੀ ਤੇਥੋਂ? ਲਵਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਸਨ। ਰੋਂਦੇ ਹੋਏ ਉਸਨੇ ਕਿਹਾ, ਅਮਨ, ਅੱਜ ਤੁਸੀਂ ਜਿਸ ਤੋਂ ਪੈਸੇ ਲੈ ਕੇ ਆਏ ਹੋ, ਉਹ ਮੇਰੇ ਮਾਮਾ ਜੀ ਹਨ। ਮੇਰੀ ਮਾਮੀ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਲੜਾਈ ਲੜ ਰਹੀ ਹੈ। ਇਹ ਰੁਪਏ ਸਾਨੂੰ ਉਹਨਾਂ ਨੂੰ ਵਾਪਸ ਦੇਣੇ ਹੋਣਗੇ। ਮੈਨੂੰ ਮਾਫ਼ ਕਰ ਦਿਓ ਅਮਨ, ਮੈਂ ਆਪਣੀ ਗਲਤ ਜ਼ਿੱਦ ਦੇ ਕਾਰਨ ਤੁਹਾਨੂੰ ਵੀ ਸਹੀ ਰਸਤੇ ਤੋਂ ਭਟਕਾ ਦਿੱਤਾ। ਮੈਂ ਜਾਣ ਗਈ ਹਾਂ ਕਿ ਪਾਪਾ ਨੇ ਤੁਹਾਨੂੰ ਸਹੀ ਸਿੱਖਿਆ ਦਿੱਤੀ ਹੈ। ਇਹ ਵੀ ਜਾਣ ਗਈ ਹਾਂ ਕਿ ਪੈਸਿਆਂ ਦੇ ਨਾਲ ਕਿੰਨੀਆਂ ਬਦਦੁਆਵਾਂ ਆਉਂਦੀਆਂ ਹਨ। ਲਵਪ੍ਰੀਤ ਦੇ ਮਾਮਾ ਜੀ ਪੈਸੇ ਲੈਣ ਆਏ। ਜਦੋਂ ਉਹਨਾਂ ਨੇ ਅਮਨ ਨੂੰ ਦੇਖਿਆ ਤਾਂ ਕਹਿਣ ਲੱਗੇ, ਸਾਹਿਬ ਤੁਸੀਂ, ਤੁਸੀਂ ਇੱਥੇ ਕੀ ਕਰ ਰਹੇ ਹੋ? ਇਹ ਤਾਂ ਮੇਰੀ ਭਾਣਜੀ ਦੇ ਸਹੁਰੇ ਹਨ ਅਤੇ ਉਸ ਦਾ ਪਤੀ ਬਹੁਤ ਇਮਾਨਦਾਰ ਇਨਸਾਨ ਹੈ। ਉਹ ਤੈਨੂੰ ਇੱਥੇ ਦੇਖੇਗਾ ਤਾਂ ਉਦੋਂ ਅਮਨ ਨੇ ਕਿਹਾ, ਮੈਨੂੰ ਮਾਫ਼ ਕਰ ਦਿਓ ਮਾਮਾ ਜੀ, ਉਸ ਦਾ ਪਤੀ ਮੈਂ ਹੀ ਹਾਂ। ਮੈਂ ਭਟਕ ਗਿਆ ਸੀ। ਇਹ ਮੇਰੀ ਪਹਿਲੀ ਅਤੇ ਆਖਰੀ ਗਲਤੀ ਹੈ। ਜਦੋਂ ਅਮਨ ਨੇ ਉਹਨਾਂ ਨੂੰ 5000 ਰੁਪਏ ਵਾਪਸ ਕੀਤੇ ਤਾਂ ਉਹ ਦੋਵੇਂ ਇੱਕ ਦੂਜੇ ਵੱਲ ਦੇਖ ਕੇ ਮੁਸਕਰਾ ਰਹੇ ਸਨ। ਇਸ ਮੁਸਕਰਾਹਟ ਦੇ ਪਿੱਛੇ ਇੱਕ ਰਾਜ਼ ਛੁਪਿਆ ਸੀ, ਜਿਸ ਨੂੰ ਲਵਪ੍ਰੀਤ ਕਦੇ ਨਹੀਂ ਜਾਣ ਸਕੀ। ਉਹ ਇਹ ਵੀ ਕਦੇ ਨਹੀਂ ਜਾਣ ਪਾਈ ਕਿ ਉਸ ਨੂੰ ਸਹੀ ਰਾਹ ਤੇ ਲਿਆਉਣ ਲਈ ਅਮਨ, ਨਿਰਮਲ ਸਿੰਘ ਜੀ, ਲਵਪ੍ਰੀਤ ਦੇ ਪਿਤਾ ਅਤੇ ਮਾਮਾ ਜੀ ਨੇ ਮਿਲ ਕੇ ਇਹ ਰਸਤਾ ਚੁਣਿਆ ਸੀ। ਇਹ ਰਾਜ਼ ਨੇ ਲਵਪ੍ਰੀਤ ਨੂੰ ਵੀ ਇੱਕ ਨਵੀਂ ਰਾਹ ਤੇ ਤੁਰਨਾ ਸਿਖਾ ਦਿੱਤਾ। ਰਾਤ ਨੂੰ ਜਦੋਂ ਅਮਨ ਅਤੇ ਲਵਪ੍ਰੀਤ ਆਪਣੇ ਬਿਸਤਰੇ ਤੇ ਲੇਟੇ ਤਾਂ ਉਦੋਂ ਲਵਪ੍ਰੀਤ ਨੇ ਉਸ ਨੂੰ ਕਿਹਾ, ਅਮਨ, ਜ਼ਿੰਦਗੀ ਵਿੱਚ ਕਦੇ-ਕਦੇ ਕਿਵੇਂ ਅਣਹੋਣੀ ਹੋ ਜਾਂਦੀ ਹੈ। ਦੇਖੋ ਨਾ, ਤੁਸੀਂ ਮੈਨੂੰ ਖੁਸ਼ ਕਰਨ ਲਈ ਮਜਬੂਰੀ ਵਿੱਚ ਪਹਿਲੀ ਵਾਰ ਜਿਸ ਤੋਂ ਇੱਦਾਂ ਦੇ ਪੈਸੇ ਲਏ, ਉਹ ਮੇਰੇ ਹੀ ਮਾਮਾ ਜੀ ਨਿਕਲੇ। ਮੇਰੀ ਮਾਮੀ ਦੀਆਂ ਦਵਾਈਆਂ ਦੇ ਪੈਸੇ ਉਹਨਾਂ ਨੇ ਬਦਦੁਆਵਾਂ ਦੇ ਨਾਲ ਤੁਹਾਨੂੰ ਦੇ ਦਿੱਤੇ। ਸ਼ਾਇਦ ਪਰਮਾਤਮਾ ਨੇ ਤੁਹਾਡੇ ਵਰਗੇ ਸੱਚੇ ਇਨਸਾਨ ਨੂੰ ਗਲਤ ਰਸਤੇ ਤੇ ਜਾਣ ਤੋਂ ਬਚਾਉਣ ਲਈ ਇਹ ਖੇਡ ਖੇਡੀ ਸੀ। ਅਮਨ ਨੇ ਮੁਸਕਰਾਉਂਦੇ ਹੋਏ ਉਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਬਸ ਉਸ ਤੋਂ ਬਾਅਦ ਕੀ ਸੀ, ਅਮਨ ਦੀ ਹੀ ਤਰ੍ਹਾਂ ਲਵਪ੍ਰੀਤ ਨੇ ਵੀ ਥੋੜ੍ਹੇ ਵਿੱਚ ਬਹੁਤ ਖੁਸ਼ੀਆਂ ਲੱਭਣਾ ਸਿੱਖ ਲਿਆ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ।
ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਇਹੋ ਜਿਹੀਆਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਦੋਸਤੋ, ਇਹ ਜ਼ਰੂਰ ਦੱਸਿਓ ਕਿ ਅਮਨ ਨੇ ਲਵਪ੍ਰੀਤ ਨੂੰ ਸਬਕ ਸਿਖਾਉਣ ਲਈ ਜੋ ਫੈਸਲਾ ਕੀਤਾ ਉਹ ਸਹੀ ਸੀ ਜਾਂ ਗਲਤ। ਸੋ ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।